ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਸਿੰਘ ਜੀ। ਮੇਰਾ ਇਲੈਕਟ੍ਰੀਕਲ ਦਾ ਕੰਮ ਹੈਗਾ ਜੀ। ਚਾਰ ਪੰਜ ਸਾਲ ਤੋਂ ਗੋਡਿਆਂ ਦੇ ਦਰਦ ਦਾ ਬਹੁਤ ਪਰੇਸ਼ਾਨ ਸੀਗਾ ਜੀ। ਕੋਈ ਡਾਕਟਰ ਕਹਿੰਦਾ ਸੀਗਾ ਗੋਡੇ ਬਦਲਣੇ ਪੈਣੇ ਆ ਜੀ। ਮੈਂ ਬਹੁਤ ਸਾਰੀਆਂ ਦਵਾਈਆਂ ਖਾਧੀਆਂ ਜੀ ਤੇ ਮੈਨੂੰ ਆਪਣੇ ਕੰਮ ਵਾਸਤੇ ਦੂਰ ਨੇੜੇ ਵੀ ਜਾਣਾ ਪੈਂਦਾ ਸੀਗਾ ਜੀ। ਪੌੜੀਆਂ ਦੇ ਉੱਤੇ ਪੱਖੇ ਲਾਹੁਣੇ ਕਰਨੇ, ਇਸ ਕਰਕੇ ਮੈਂ ਬਹੁਤ ਪਰੇਸ਼ਾਨ ਸੀ। ਆਪਣਾ ਘਰੇ ਬੈਠ ਗਿਆ ਤੇ ਨਾ ਮੈਂ ਕਿਤੇ ਜਾ ਸਕਦਾ ਸੀ, ਨਾ ਮੈਂ ਕਿਤੇ ਆ ਸਕਦਾ ਸੀਗਾ। ਇਸ ਪਰਿਵਾਰ ਦੇ ਵਿੱਚ ਮੇਰੇ ਦਾ ਸਾਰਾ ਖਰਚਾ ਮੇਰੇ ਸਿਰ ਤੋਂ ਚੱਲਦਾ ਸੀਗਾ ਜੀ। ਮੈਂ ਇੱਕ ਦਿਨ ਫੇਸਬੁੱਕ ਦੇ ਉੱਤੇ ਡਾਕਟਰ ਸ਼ਾਰਦਾ ਜੀ ਦਾ ਮੈਂ ਵੀਡੀਓ ਦੇਖਿਆ। ਉਸ ਵਿੱਚ ਬਹੁਤ ਸਾਰੇ ਬਿਮਾਰ ਬੰਦਿਆਂ ਦਾ ਮੈਂ ਵੀਡੀਓ ਦੇਖਿਆ। ਕੋਈ ਕਹਿੰਦਾ ਸੀ ਮੈਂ ਦਸ ਸਾਲ ਤੋਂ ਠੀਕ ਹੋ ਗਿਆ, ਕੋਈ ਕਹਿੰਦਾ ਸੀ ਮੈਂ ਪੰਜ ਸਾਲ ਤੋਂ ਠੀਕ ਹੋ ਗਿਆ। ਤੇ ਮੇਰਾ ਵੀ ਮਨ ਬਣਿਆ ਕਿ ਮੈਂ ਵੀ ਡਾਕਟਰ ਸ਼ਾਰਦਾ ਜੀ ਨੂੰ ਮਿਲਾਂ। ਮੈਂ ਵੀ ਡਾਕਟਰ ਸ਼ਾਰਦਾ ਜੀ ਪਾਸ ਗਿਆ ਤੇ ਉਹਨਾਂ ਨੂੰ ਆਪਣੀਆਂ ਰਿਪੋਰਟਾਂ ਦਿਖਾਈਆਂ। ਦਿਖਾ ਕੇ ਉਹਨਾਂ ਨੇ ਮੈਨੂੰ ਸਮਝਾਇਆ, ਤੁਹਾਡੇ ਗੋਡਿਆਂ ਦੇ ਬਦਲਣ ਦੀ ਲੋੜ ਨਹੀਂ ਹੈਗੀ, ਤੁਸੀਂ ਸਾਡੀਆਂ ਇੰਸਟਰਕਸ਼ਨਾਂ ਫੋਲੋ ਕਰੋ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਤੇ ਮੈਂ ਉਹਨਾਂ ਦੀਆਂ ਦਵਾਈ ਕੁਛ ਦਿਨਾਂ ਵਾਸਤੇ ਲਈ ਤੇ ਮੈਨੂੰ ਕੁਛ ਆਰਾਮ ਲੱਗਿਆ। ਫਿਰ ਮੈਂ ਉਹਨਾਂ ਤੋਂ ਬਾਅਦ ਤਿੰਨ ਮਹੀਨੇ ਦੀ ਦਵਾਈ ਲਈ। ਤਿੰਨ ਮਹੀਨੇ ਦੀ ਦਵਾਈ ਤੋਂ ਬਾਅਦ ਮੈਂ ਸੱਤ ਅੱਠ ਮਹੀਨੇ ਉਹਨਾਂ ਦੀ ਦਵਾਈ ਖਾਧੀ ਤੇ ਮੈਂ ਪਹਿਲਾਂ ਨਾਲੋਂ ਬਿਲਕੁਲ ਹੁਣ ਠੀਕ ਆ ਮੈਂ। ਸਤਿ ਸ਼੍ਰੀ ਅਕਾਲ ਜੀ।